ਕਿਸੇ ਵੇਲੇ ਬਹੁਤ ਲੋਕਾਂ ਨੇ ਆਪੋ ਆਪਣਾ ਧਰਮ ਮਿੱਥ ਲਿਆ। ਗੁਰਬਾਣੀ ਦੇ ਸ਼ਬਦ ਹੈ। ਉਹਨਾਂ ਵਿੱਚੋਂ ਇੱਕ ਜੋਗੀ ਹੈ। ਜੋਗੀ ਨੇ ਆਪਣਾ ਧਰਮ ਮਿੱਥ ਲਿਆ, ਮੈਂ ਗਿਆਨ ਪੜ੍ਹਨਾ, ਗਿਆਨ ਪੜ੍ਹਾਉਣਾ, ਮੇਰਾ ਇਹੀ ਧਰਮ ਹੈ। ਦੂਜਾ ਬੰਦਾ ਬ੍ਰਾਹਮਣ ਹੈ, ਉਹਨੇ ਆਪਣਾ ਧਰਮ ਮਿੱਥ ਲਿਆ ਵੀ ਮੈਂ ਵੇਦ ਪੜ੍ਹਨੇ ਹੈ, ਵੇਦ ਪੜ੍ਹਾਉਣੇ ਹੈ। ਧਰਮ ਦਾ ਅੱਖਰੀ ਅਰਥ ਫਰਜ਼ ਵੀ ਹੁੰਦਾ ਹੈ ਵੀ ਮੇਰਾ ਇਹੀ ਫਰਜ਼ ਹੈ, ਇਹੀ ਧਰਮ ਹੈ, ਵੇਦ ਪੜ੍ਹਨੇ ਹੈ, ਵੇਦ ਪੜ੍ਹਾਉਣੇ ਹੈ। ਤੀਜਾ ਬੰਦਾ ਸੀ ਖੱਤਰੀ, ਉਹਨੇ ਆਪਣਾ ਧਰਮ ਮਿੱਥ ਲਿਆ ਵੀ ਮੈਂ ਬਾਹੂ ਬਲ ਰੱਖਣਾ ਹੈ ਤੇ ਮੈਂ ਜੰਗ ਦੇ ਮੈਦਾਨ ਵਿੱਚ ਜੂਝਣਾ ਹੈ, ਮੇਰਾ ਇਹੀ ਧਰਮ ਹੈ। ਚੌਥਾ ਜਿਹੜਾ ਸੀ ਨਾ, ਉਹ ਸ਼ੂਦਰ ਸੀ। ਉਹਦਾ ਧਰਮ ਮਿੱਥ ਦਿੱਤਾ ਵੀ ਸ਼ੂਦਰ ਦਾ ਧਰਮ ਇਹ ਹੈ ਵੀ ਜਿਹੜੇ ਨਖਿੱਧ ਜੇ ਕੰਮ ਨੇ, ਝਾੜੂ ਲਾਉਣਾ, ਜੋੜੇ ਝਾੜਨੇ ਜਾਂ ਇਹੋ ਜਿਹੇ ਜਿਹੜੇ ਕਰਮ ਨੇ, ਤੇ ਉਹ ਸਾਫ਼ ਸਫਾਈ ਵਾਲੇ ਕੰਮ, ਨਖਿੱਧ ਜੇ ਕੰਮ ਨੇ ਜਿਹੜੇ, ਉਹ ਇੱਕ ਸ਼ੂਦਰ ਕਰੇਗਾ। ਦੁਖਦਾਈ ਬਾਤ ਹੈ, ਸਾਨੂੰ ਅੱਜ ਤੱਕ ਨਹੀਂ ਪਤਾ। ਤੁਸੀਂ ਮੈਂ ਸਾਰੇ ਬ੍ਰਾਹਮਣ ਦੀ ਵਰਨ ਵੰਡ ਦੇ ਮੁਤਾਬਕ ਸ਼ੂਦਰ ਹੈ, ਤੁਹਾਨੂੰ ਪਤਾ ਇਸ ਗੱਲ ਦਾ? ਔਰ ਸਾਡੇ ਪੁਰਖਿਆਂ ਦਾ ਹਾਲ ਕੀ ਰਿਹਾ ਹੋਏਗਾ? ਉਹ ਇਹ ਰਿਹਾ ਹੋਏਗਾ ਵੀ ਜਦੋਂ ਇੱਕ ਸ਼ੂਦਰ ਨੇ ਤੁਰਨਾ ਤੇ ਉਹ ਆਪਣੇ ਲੱਕ ਨਾਲ ਇੱਕ ਰੱਸੀ ਬੰਨ੍ਹ ਕੇ ਤੇ ਰੱਸੀ ਦੇ ਪਿੱਛੇ ਇੱਕ ਕੋਈ ਰੁੱਖ ਦੀ ਟਾਹਣੀ ਬੰਨ੍ਹ ਕੇ ਤੁਰਦਾ ਸੀ। ਜਿਵੇਂ ਜਿਵੇਂ ਸ਼ੂਦਰ ਤੁਰਦਾ ਉਹਦੀ ਪੈੜ ਪੈਂਦੀ ਹੈ ਤੇ ਉਹ ਜਿਹੜੀ ਪਿੱਛੇ ਟਾਹਣੀ ਹੈ ਉਹ ਪੈੜ ਮੇਟਦੀ ਆਵੇ। ਕਿਉਂ? ਕਿਉਂਕਿ ਉਸੇ ਦਾ ਬ੍ਰਾਹਮਣ ਨੇ ਤੁਰਨਾ, ਬ੍ਰਾਹਮਣ ਉੱਚ ਜਾਤੀ ਹੈ, ਸ਼ੂਦਰ ਨਖਿੱਧ ਹੈ, ਤੇ ਇਸ ਕਾਰਨ ਬਈ ਬ੍ਰਾਹਮਣ ਤੇ ਪਿੱਟਿਆ ਜਾਏਗਾ। ਇਹ ਬੜੇ ਅਹਿਮ ਨੁਕਤੇ ਨੇ ਧਰਮ ਦੇ, ਮੈਂ ਬੇਨਤੀ ਕਰਾਂ। ਸ਼ੂਦਰ ਦਾ ਹਾਲ ਕੀ ਸੀ? ਕਿਸੇ ਦੂਜੇ ਤੀਜੇ ਦਾ ਨਹੀਂ, ਤੁਹਾਡੇ ਮੇਰੇ ਪੁਰਖਿਆਂ ਦਾ ਰਿਹਾ ਹੀ ਹੋਏਗਾ, ਆਪਣੇ ਸਾਰੇ ਪੁਰਖਿਆਂ ਦਾ। ਇੱਕ ਬ੍ਰਾਹਮਣ ਥੁੱਕਣਾ ਚਾਹੇ, ਸ਼ੂਦਰ ਆਪਣਾ ਮੂੰਹ ਖੋਲ ਦੇਵੇ। ਇਹ ਕਰਮਕਾਂਡੀ ਬ੍ਰਾਹਮਣ ਦੀ ਬਾਤ ਹੈ, ਧਰਮੀ ਬ੍ਰਾਹਮਣ ਦੀ ਬਾਤ ਨਹੀਂ ਹੈ। ਜੇ ਇੱਕ ਬ੍ਰਾਹਮਣ ਰੁੱਖ ਤੇ ਚੜਿਆ ਹੋਇਆ ਹੈ ਤੇ ਕੋਈ ਫਲ ਤੋੜ ਰਿਹਾ ਹੈ ਤੇ ਸ਼ੂਦਰ ਉਸ ਰੁੱਖ ਦੇ ਥੱਲੋਂ ਦੀ ਲੰਘ ਗਿਆ ਤੇ ਫਿਰ ਵੀ ਸ਼ੂਦਰ ਨੂੰ ਸਜ਼ਾ ਹੈ, ਉਹ ਉਹਦਾ ਫਲ ਜਿਹੜਾ ਭ੍ਰਿਸ਼ਟ ਹੋ ਗਿਆ।
ਇੱਕ ਮੈਂ ਸ਼ਬਦ ਕਹਿਣ ਲੱਗਿਆ, ਤੁਸੀਂ ਬੁਰਾ ਨਾ ਮਨਾਇਓ, ਪਰ ਇਹ ਕੌੜਾ ਸੱਚ ਹੈ। ਇੱਕ ਕੁੱਤਾ ਤੇ ਖੂਹ ਤੋਂ ਪਾਣੀ ਪੀ ਸਕਦਾ ਹੈ, ਸ਼ੂਦਰ ਮਰਜ਼ੀ ਨਾਲ ਖੂਹ ਤੋਂ ਪਾਣੀ ਨਹੀਂ ਪੀ ਸਕਦਾ ਸੀ। ਆ ਦੋ ਸਾਲ ਪਹਿਲਾਂ ਦੀ ਗੱਲ ਹੈ, ਕਿਹੜਾ ਯੁੱਗ ਆ ਗਿਆ ਹੈ। ਰਾਜਸਥਾਨ ਦੇ ਅੰਦਰ ਇੱਕ ਸਕੂਲ ਵਿੱਚ ਛੋਟੇ ਬੱਚੇ ਨੇ ਪਾਣੀ ਦੇ ਘੜੇ ਵਿੱਚੋਂ ਪਾਣੀ ਭਰ ਕੇ ਪੀ ਲਿਆ। ਤੁਸੀਂ ਖਬਰ ਸੁਣੀ ਹੋਵੇਗੀ। ਤੇ ਟੀਚਰ ਨੇ ਉਸ ਬੱਚੇ ਨੂੰ ਬਹੁਤ ਕੁੱਟਮਾਰ ਕੀਤੀ। ਕਸੂਰ ਕੀ ਸੀ? ਕਹਿਣ ਲੱਗਿਆ ਮੈਂ ਉੱਚ ਜਾਤੀ ਆ ਤੇ ਇਹ ਨੀਵੀਂ ਜਾਤ ਵਿੱਚੋਂ ਹੈ, ਇਹ ਉਹਦੇ ਬੋਲ ਨੇ, ਤੇ ਇਹਨੇ ਮੇਰੇ ਘੜੇ ਵਿੱਚੋਂ ਪਾਣੀ ਕਿਉਂ ਭਰ ਕੇ ਪੀ ਲਿਆ? ਕੈਸੇ ਹਾਲਾਤ ਸਨ। ਹੁਣ ਇਹ ਸ਼ੂਦਰ ਦਾ ਧਰਮ ਬਣਾ ਦਿੱਤਾ। ਇਹ ਤੇ ਸ਼ੁਕਰ ਕਰੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ, ਜਿਵੇਂ ਆਪਾਂ ਬੈਠੇ ਆ ਨਾ, ਕਰਮ ਕਾਂਡੀ ਬ੍ਰਾਹਮਣ ਕਹਿੰਦਾ ਸੀ ਸ਼ੂਦਰ ਨੂੰ ਧਰਮ ਦੀ ਗੱਲ ਸੁਣਨ ਦਾ ਕੋਈ ਹੱਕ ਨਹੀਂ ਹੈ, ਨਾ ਉਹ ਕਹਿ ਸਕਦਾ ਨਾ ਸੁਣ ਸਕਦਾ। ਅੱਜ ਸ਼ੁਕਰ ਕਰੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ, ਸਤਿਗੁਰੂ ਇਹ ਤੇਰੀ ਕਿਰਪਾ ਨਾਲ ਹੈ ਕਿ ਅੱਜ ਅਸੀਂ ਤੇਰੇ ਚਰਨਾਂ ਵਿੱਚ ਬਹਿ ਕੇ ਰੱਬੀ ਬਾਣੀ ਦੀ ਗੋਦ ਵਿੱਚ ਬਹਿ ਕੇ ਅਸੀਂ ਆਪਣੇ ਜੀਵਨ ਨੂੰ ਰੱਬੀ ਗਿਆਨ ਰਾਹੀਂ ਸਵਾਰ ਰਹੇ ਹਾਂ। ਨਹੀਂ ਹੱਕ ਨਹੀਂ ਸੀ, ਮੈਂ ਬੇਨਤੀ ਕਰਾਂ। ਹੁਣ ਇਹ ਸਾਰਿਆਂ ਨੇ ਆਪੋ ਆਪਣੇ ਧਰਮ ਮਿਥਲੇ। ਇੱਕ ਵਾਰੀ ਦੁਹਰਾਵਾਂ, ਜਿਹੜਾ ਜੋਗੀ ਹੈ ਉਹਦਾ ਧਰਮ ਹੈ ਗਿਆਨ ਦੀ ਗੱਲ ਕਰਨੀ, ਬ੍ਰਾਹਮਣ ਵੇਦ ਪੜ੍ਹਨੇ ਪੜ੍ਹਾਉਣੇ, ਖੱਤਰੀ ਬਾਹੂਬਲ ਰੱਖਣਾ, ਜੰਗ ਦੇ ਮੈਦਾਨ ਵਿੱਚ ਜੂਝਣਾ। ਚੌਥਾ ਸ਼ੂਦਰ ਹੈ, ਉਹ ਨਖਿੱਧ ਜੇ ਕੰਮ, ਝਾੜੂ ਪੋਚਾ ਇਹੋ ਜਿਹੇ ਕੰਮ ਕਰਨੇ। ਗੁਰੂ ਨਾਨਕ ਸਾਹਿਬ ਦਾ ਬਾਣੀ ਦਾ ਬਚਨ ਹੈ, ਤੁਸੀਂ ਨਿਤ ਪੜ੍ਹਦੇ ਹੋ ਆਸਾ ਕੀ ਵਾਰ ਅੰਦਰ। ਸਤਿਗੁਰੂ ਕਹਿਣ ਲੱਗੇ ਨਹੀਂ, ਧਰਮ ਇਹ ਨਹੀਂ ਹੈ। ਸਾਹਿਬ ਕਹਿਣ ਲੱਗੇ ਕਿੰਨਾ ਚੰਗਾ ਹੋਵੇ ਜੋਗ ਸ਼ਬਦੰ ਗਿਆਨ ਸ਼ਬਦੰ। ਇੱਥੇ ਸ਼ਬਦੰ ਦਾ ਅਰਥ ਧਰਮ ਹੈ। ਜੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ ਬ੍ਰਾਹਮਣ ਹੈ। ਖੱਤਰੀ ਸ਼ਬਦੰ, ਸੂਰ ਸ਼ਬਦੰ, ਸ਼ੂਦਰ ਸ਼ਬਦੰ ਪ੍ਰਾਕ੍ਰਿਤ ਹੈ। ਅਗਲਾ ਬਚਨ ਕੀ ਹੈ? ਕਹਿਣ ਲੱਗੇ ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਪਿਓ। ਸਾਰਿਆਂ ਦਾ ਧਰਮ ਇੱਕ ਰੱਬ ਦੀ ਬੰਦਗੀ ਕਰਨਾ ਹੈ, ਸਾਰਿਆਂ ਦਾ ਧਰਮ ਇੱਕ ਰੱਬ ਦਾ ਨਾਮ ਜਪਣਾ ਹੈ। ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭਿਓ, ਨਾਨਕ ਤਾਕਾ ਦਾਸ ਹੈ ਸੋਈ ਨਿਰੰਜਨ ਦੇਉ। ਸਾਨੂੰ ਗੁਰੂ ਜੀ ਨੇ ਆਖਿਆ, ਕਹਿਣ ਲੱਗੇ ਭਲਿਆ ਤੁਹਾਡਾ ਧਰਮ ਰੱਬ ਦੀ ਬੰਦਗੀ ਕਰਨਾ ਹੈ। ਪੂਰੀ ਮਨੁੱਖਤਾ ਨੂੰ ਸਾਂਝਾ ਉਪਦੇਸ਼ ਦਿੱਤਾ।
ਕਿੱਡੇ ਵੱਡੇ ਕਰਮ ਕੀਤੇ ਨੇ ਸਤਿਗੁਰੂ ਸਾਹਿਬਾਨਾਂ ਨੇ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਬਣਵਾਇਆ, ਸਾਈਂ ਮੀਆਂ ਮੀਰ ਤੋਂ ਨੀਂਹ ਰਖਵਾਈ, ਉਹਦੇ ਚਾਰ ਦਰਵਾਜ਼ੇ ਰੱਖੇ। ਇਹਦਾ ਭਾਵ ਸੀ ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌਹ ਵਰਨਾ ਕੋ ਸਾਂਝਾ। ਭਲਿਆ ਦੁਨੀਆ ਵਿੱਚ ਕਿਤੇ ਵਿਤਕਰਾ ਹੁੰਦਾ ਹੋਵੇਗਾ, ਪਰ ਇਹ ਜਿਹੜਾ ਗੁਰੂ ਨਾਨਕ ਸਾਹਿਬ ਦਾ ਦਰ ਹੈ, ਗੁਰੂ ਰਾਮਦਾਸ ਜੀ ਦਾ ਦਰ ਹੈ, ਇੱਥੇ ਕਦੀ ਕਿਸੇ ਨਾਲ ਵਿਤਕਰਾ ਨਹੀਂ ਹੈ। ਇੱਥੇ ਕਿਸੇ ਕਿੱਤੇ ਵਿੱਚੋਂ, ਕਿਸੇ ਖਿੱਤੇ ਵਿੱਚੋਂ ਕੋਈ ਆਏ, ਇੱਥੇ ਲਈ ਸਾਰਿਆਂ ਲਈ ਇੱਕੋ ਪੰਗਤ ਹੈ, ਇੱਥੇ ਸਾਰਿਆਂ ਲਈ ਇੱਕੋ ਸੰਗਤ ਹੈ, ਇੱਥੇ ਸਾਰਿਆਂ ਨੂੰ ਇੱਕੋ ਜਿਹਾ ਉਪਦੇਸ਼ ਹੈ। ਇੱਥੇ ਕਦੀ ਵਿਤਕਰਾ ਨਹੀਂ ਹੈ। ਇੱਥੇ ਤੇ ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਇਹ ਛੋਟੀਆਂ ਬਾਤਾਂ ਨਹੀਂ ਹੈ, ਮੈਂ ਬੇਨਤੀ ਕਰਾਂ, ਬੜਾ ਵੱਡਾ ਮਨੁੱਖਤਾ ਨੂੰ ਇਹ ਸੁਨੇਹਾ ਹੈ। ਮੈਂ ਇੱਕ ਬੇਨਤੀ ਹੋਰ ਕਹਿਣ ਲੱਗਿਆ, ਬਹੁਤ ਧਿਆਨ ਨਾਲ ਸੁਣਿਓ। ਤੁਹਾਨੂੰ ਪਤਾ ਹੈ ਵੀ ਬਹੁਤ ਧਰਮ ਰਹੇ ਜਿਨ੍ਹਾਂ ਧਰਮਾਂ ਨੂੰ ਹੁਕਮਰਾਨਾਂ ਨੇ ਧਾਰਨ ਕਰ ਲਿਆ, ਬਾਦਸ਼ਾਹਾਂ ਨੇ, ਫਿਰ ਉਹਨਾਂ ਕੋਸ਼ਿਸ਼ ਕੀਤੀ ਉਹਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ। ਜਿਵੇਂ ਬੁੱਧ ਧਰਮ ਨੂੰ ਅਸ਼ੋਕ ਨੇ, ਜਿਹੜਾ ਅਸ਼ੋਕ ਸਮਰਾਟ ਰਿਹਾ, ਉਹਨੇ ਧਾਰਨ ਕਰ ਲਿਆ। ਉਹਨੇ ਬੜੀ ਕੋਸ਼ਿਸ਼ ਕੀਤੀ ਚਾਰ ਚੁਫੇਰੇ ਬੁੱਧ ਇਜ਼ਮ, ਬੁੱਧ ਧਰਮ ਨੂੰ ਪ੍ਰਚਾਰ ਪ੍ਰਸਾਰ ਕਰਨ ਵਾਸਤੇ। ਇਸਲਾਮ ਦਾ ਤੁਹਾਨੂੰ ਪਤਾ ਹੀ ਹੈ, ਔਰੰਗਜ਼ੇਬ ਜਹਾਂਗੀਰ ਵਰਗਿਆਂ ਨੇ ਕਿੱਡੇ ਕਿੱਡੇ ਤਸ਼ੱਦਦ ਕਰਕੇ ਵੀ ਚਾਹਿਆ ਵੀ ਇਸਲਾਮ ਵੱਧ ਜਾਏ। ਜੇ ਸਨਾਤਨ ਦੀ ਗੱਲ ਆਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਨਾਤਨ ਵੀ ਆਪੋ ਆਪਣਾ ਜ਼ੋਰ ਲਾਉਂਦੇ ਨੇ ਵੀ ਸਾਡਾ ਧਰਮ ਦੁਨੀਆ ਵਿੱਚ ਫੈਲੇ। ਦੁੱਖ ਨਾਲ ਕਹਿਣਾ ਪੈਂਦਾ, ਇੱਕ ਸਿੱਖ ਧਰਮ ਹੈ, ਇਹਨੂੰ ਕਿਸੇ ਦੂਜੇ ਨੇ ਤੇ ਪ੍ਰਫੁੱਲਤ ਕਰਨਾ ਜਾਂ ਕਿਸੇ ਬਾਦਸ਼ਾਹ ਨੇ ਇਹਨੂੰ ਪ੍ਰਚਾਰਨਾ ਪ੍ਰਸਾਰਨਾ ਤੇ ਦੂਰ ਦੀ ਗੱਲ ਹੈ। ਇਹਦੇ ਨਾਲ ਤੇ ਇਹਦੇ ਆਪਣੇ ਵੀ ਗਦਾਰੀਆਂ ਕਰਦੇ ਨੇ, ਇਹਦੇ ਨਾਲ ਤੇ ਆਪਣੇ ਵੀ ਸਿੱਖ ਕਹਾਉਣ ਵਾਲੇ ਵੀ ਗਦਾਰੀਆਂ ਕਰਦੇ ਨੇ, ਪਰ ਫਿਰ ਵੀ ਇਹ ਗੁਰੂ ਨਾਨਕ ਸਾਹਿਬ ਦਾ ਤਰਸ ਹੈ, ਇਹ ਕਲਗੀਧਰ ਜੀ ਦੀ ਕਿਰਪਾ ਹੈ, ਬੇਅੰਤ ਗਦਾਰੀਆਂ ਆਪਣੇ ਕਰੀ ਜਾ ਰਹੇ ਨੇ, ਫਿਰ ਵੀ ਇਹ ਚੜ੍ਹਦੀ ਕਲਾ ਵਿੱਚ ਵਸਦਾ ਪਿਆ, ਕਿਉਂਕਿ ਇਹ ਗੁਰੂ ਦੀ ਕਿਰਪਾ ਨਾਲ ਹੀ ਹੈ। ਅਸੀਂ ਕਸਰ ਨਹੀਂ।
ਅਸੀਂ ਕਸਰ ਨਹੀਂ ਛੱਡੀ, ਮੈਨੂੰ ਖਿਮਾ ਕਰ ਦਿਓ। ਸਾਡੇ ਆਗੂਆਂ ਵਿੱਚੋਂ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਪਰ ਫਿਰ ਵੀ ਸਾਡੇ ਵਿੱਚੋਂ ਬਹੁਤੇ ਉਹ ਨੇ ਜਿਨ੍ਹਾਂ ਨੇ ਕਸਰ ਨਹੀਂ ਛੱਡੀ ਇਹਨੂੰ ਦਾਗੀ ਕਰਨ ਵਾਸਤੇ। ਪਰ ਇਹ ਤੇ ਗੁਰੂ ਦੀ ਕਿਰਪਾ ਹੈ, ਇਹਦੇ ਸਿਧਾਂਤ ਇੰਨੇ ਪਵਿੱਤਰ ਨੇ, ਇਹ ਤੇ ਸਤਿਗੁਰੂ ਸਾਹਿਬਾਨਾਂ ਨੇ ਆਪਣੇ ਪੁੱਤਰਾਂ ਦਾ ਖੂਨ ਪਾ ਕੇ ਇਹਨੂੰ ਸਿੰਜਿਆ ਹੋਇਆ, ਇਹਦੀ ਜੜ ਮਜ਼ਬੂਤ ਕੀਤੀ ਹੋਈ ਹੈ, ਤੇ ਤਾਂ ਕਰਕੇ ਇਹ ਅੱਜ ਵੀ ਚੜ੍ਹਦੀ ਕਲਾ ਵਿੱਚ ਵਸਦਾ ਹੈ। ਪਰ ਅਸੀਂ ਗਦਾਰੀਆਂ ਬਹੁਤ ਕੀਤੀਆਂ, ਰੱਬ ਜਾਣੇ ਸਾਨੂੰ ਤਰਸ ਨਹੀਂ ਆਉਂਦਾ। ਔਰ ਅਸੀਂ ਕਰਕੇ ਵੀ ਕੀ ਜਾਵਾਂਗੇ? ਘੱਟੋ ਘੱਟ ਕਦੀ ਇਹ ਖਿਆਲ ਕਰੋ ਮਨਾ, ਤੈਨੂੰ ਗੁਰੂ ਨੇ ਜਿਸ ਮਾਰਗ ਤੋਰਿਆ, ਜਿਹੜੀ ਸੇਵਾ ਲਾਈ ਹੈ, ਤੂੰ ਉਸ ਸੇਵਾ ਤੇ ਬਹਿ ਕੇ ਬੜੀ ਜ਼ਿੰਮੇਵਾਰੀ ਨਾਲ ਸੇਵਾ ਨਿਭਾ। ਇੱਕ ਬੜਾ ਪਿਆਰਾ ਬਚਨ ਹੈ ਭਾਈ ਸਾਹਿਬ ਭਾਈ ਵੀਰ ਸਿੰਘ ਦਾ। ਭਾਈ ਵੀਰ ਸਿੰਘ ਤੇ ਕਹਿੰਦੇ ਨੇ, ਕਹਿਣ ਲੱਗੇ, ਸਿੱਖਾ ਤੇਰਾ ਕਿਰਦਾਰ ਅਜਿਹਾ ਹੋਵੇ ਜਦੋਂ ਕੋਈ ਤੈਨੂੰ ਕਿਸੇ ਕਿੱਤੇ ਜਾਂ ਖਿੱਤੇ ਦਾ ਬੰਦਾ, ਕੋਈ ਵੀ ਬੰਦਾ ਦੁਨੀਆ ਭਰ ਵਿੱਚੋਂ ਤੈਨੂੰ ਇੱਕ ਵਾਰੀ ਮਿਲ ਕੇ ਜਾਏ ਤੇ ਉਹ ਆਪਣੇ ਲੋਕਾਂ ਵਿੱਚ ਜਾ ਕੇ, ਆਪਣੇ ਘਰ ਜਾ ਕੇ ਆਖੇ, ਮੈਂ ਅੱਜ ਇੱਕ ਗੁਰੂ ਨਾਨਕ ਸਾਹਿਬ ਦੇ ਸਿੱਖ ਨੂੰ ਮਿਲ ਕੇ ਆਇਆ। ਬਾਅਦ ਵਿੱਚ ਕਹੇ ਉਹ ਇੱਕ ਡਾਕਟਰ ਸੀ, ਮੈਂ ਦਵਾ ਲੈਣ ਗਿਆ ਸੀ। ਉਹ ਕਹੇ ਆਪਣੇ ਘਰ ਜਾ ਕੇ, ਮੈਂ ਅੱਜ ਗੁਰੂ ਨਾਨਕ ਸਾਹਿਬ ਦੇ ਇੱਕ ਸਿੱਖ ਨੂੰ ਮਿਲ ਕੇ ਆਇਆ। ਬਾਅਦ ਵਿੱਚ ਕਹੇ ਉਹ ਇੱਕ ਟੀਚਰ ਸੀ, ਮੈਂ ਬੱਚਿਆਂ ਦੀ ਪੜ੍ਹਾਈ ਦੇ ਸੰਬੰਧ ਵਿੱਚ ਗਿਆ ਸੀ। ਭਾਈ ਵੀਰ ਸਿੰਘ ਕਹਿੰਦੇ ਨੇ, ਤੇਰੇ ਜੀਵਨ ਵਿੱਚੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਜ਼ਰ ਆਉਣੇ ਚਾਹੀਦੇ ਨੇ ਕਿ ਇਹ ਵਾਕਈ ਸਿੱਖ ਗੁਰੂ ਵਰਗਾ ਹੈ। ਸਿੱਖ ਦਾ ਜੀਵਨ ਇਹੋ ਜਿਹਾ ਚਾਹੀਦਾ। ਆਪਣੇ ਸ਼ਬਦ ਵੱਲ ਫਿਰ ਆਓ। ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਤੂੰ ਧਰਮ ਕਮਾਉਣ ਲੱਗਿਆਂ ਦੇਰ ਨਾ ਲਾ, ਪਾਪ ਕਮਾਉਣ ਲੱਗਿਆਂ ਤੂੰ ਹਜ਼ਾਰਾਂ ਵਾਰ ਸੋਚਿਆ ਕਰ। ਕਿਸੇ ਵੇਲੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕੋਲ ਕੁਝ ਜਗਿਆਸੂ ਆਏ ਤੇ ਆ ਕੇ ਕਹਿਣ ਲੱਗੇ, ਮਹਾਰਾਜ ਸਾਰੇ ਲੋਕ ਆਪੋ ਆਪਣੇ ਧਰਮਾਂ ਨੂੰ ਚੰਗਾ ਕਹਿੰਦੇ ਐ, ਕਈ ਵਾਰੀ ਦੂਜੇ ਦੀ ਨਿੰਦਿਆ ਕਰਦੇ ਐ, ਇਹ ਦੱਸੋ ਵੀ ਸਤਿਗੁਰੂ ਧਰਮ ਕਿਹੜਾ ਚੰਗਾ ਹੈ? ਕਿੱਡਾ ਵੱਡਾ ਸਵਾਲ ਹੈ, ਸਭ ਤੋਂ ਚੰਗਾ ਧਰਮ ਕਿਹੜਾ ਹੈ? ਹਜ਼ੂਰ ਨੇ ਜਵਾਬ ਦਿੱਤਾ, ਕਹਿਣ ਲੱਗੇ, ਸਰਬ ਧਰਮ ਮਹਿ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਆਹ ਧਰਮ ਦੀ ਪਰਿਭਾਸ਼ਾ ਹੈ। ਸਾਰਿਆਂ ਧਰਮਾਂ ਵਿੱਚੋਂ ਜਿਹੜਾ ਚੰਗਾ ਧਰਮ ਹੈ ਉਹ ਹਰੀ ਪਰਮੇਸ਼ਵਰ ਦਾ ਨਾਮ ਜਪਣਾ ਤੇ ਪਵਿੱਤਰ ਕਰਮ ਕਰਨੇ। ਧਰਮ ਬਹੁਤਾ ਲੰਮਾ ਚੌੜਾ ਵਿਸ਼ਾ ਨਹੀਂ ਹੈ, ਮੈਂ ਫਿਰ ਤੁਹਾਨੂੰ ਬੇਨਤੀ ਕਰਾਂ, ਧਰਮ ਬੜਾ ਸੁਖੈਨ ਹੈ।